ਕੈਨੇਡਾ ਦੇ ਵਿੱਚ ਟਰੱਕਿੰਗ ਇੰਡਸਟਰੀ ਨੂੰ ਫੈਡਰਲ ਸਰਕ- ਸਰਕਾਰ ਨੇ ਇੱਕ ਵੱਡਾ ਝਟਕਾ ਦਿੱਤਾ ਹੈ। ਟਰੱਕਿੰਗ ਇੰਡਸਟਰੀ ਦੇ ਵੱਲੋਂ ਸੁਰੱਖਿਆ ਨਿਯਮਾਂ ਦੀ ਉਲੰਘਣਾ ਅਤੇ ਵੱਧ ਰਹੇ ਸੜਕ ਹਾਦਸਿਆਂ ਨੂੰ ਦੇਖਦੇ ਹੋਏ ਸਰਕਾਰ ਨੇ ਤੇਰਾਂ ਟਰੱਕਿੰਗ ਕੰਪਨੀਆਂ ਅਤੇ ਪੰਜ ਕਮਰਸ਼ੀਅਲ ਡਰਾਈਵਿੰਗ ਲਰਨਿੰਗ ਸਕੂਲ ਬੰਦ ਕਰਵਾ ਦਿੱਤੇ ਨੇ। ਸਰਕਾਰ ਨੇ ਇਹ ਫੈਸਲਾ ਸੜਕੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਆ। ਸਰਕਾਰ ਦਾ ਇਹ ਫੈਸਲਾ ਪੰਜਾਬੀ ਟਰੱਕ ਕੰਪਨੀਆਂ ਦੇ ਮਾਲਕਾਂ ਦੇ ਲਈ ਵੱਡਾ ਝਟਕਾ ਹੈ, ਕਿਉਂਕਿ ਉਨ- ਇਹਨਾਂ ਦੇ ਵਿੱਚੋਂ ਕਈ ਕੰਪਨੀਆਂ ਪੰਜਾਬੀਆਂ ਦੀਆਂ ਨੇ, ਜੋ ਅਕਸਰ ਨਿਯਮਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਕਾਰੋਬਾਰ ਨੂੰ ਚਲਾ ਰਹੇ ਸਨ। ਪਰ ਸਰਕਾਰ ਦਾ ਇਹ ਕਦਮ ਟਰੱਕਿੰਗ ਇੰਡਸਟਰੀ ਦੇ ਲਈ ਇੱਕ ਵੱਡਾ ਸਬਕ ਵੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੈਨੇਡਾ ਦੀ ਸਰਕਾਰ ਨੇ ਟਰੱਕਿੰਗ ਇੰਡਸਟਰੀ ਅੰਦਰ ਚੱਲ ਰਹੀਆਂ ਬੇਨਿਯਮੀਆਂ ਨੂੰ ਦੇਖਦੇ ਹੋਏ ਟਰੱਕਿੰਗ ਕੰਪਨੀਆਂ ਨੂੰ ਵੱਡਾ ਝਟਕਾ ਦਿੱਤਾ ਹੈ ਅਤੇ ਇਸ ਦਾ ਸਿੱਧਾ ਸਿੱਧਾ ਅਸਰ ਪੰਜਾਬੀ ਭਾਈਚਾਰੇ ਤੇ ਪੈਣ ਵਾਲਾ ਹੈ। ਟਰੱਕਾਂ ਦੇ ਕਾਰਨ ਹਾਈਵੇਜ਼ ਤੇ ਵਾਪਰ ਰਹੇ ਹਾਦਸਿਆਂ, ਪ੍ਰਵਾਸੀ ਟਰੱਕ ਡਰਾਈਵਰਾਂ ਦੇ ਨਾਲ ਜੁੜੀਆਂ ਬੇਨਿਯਮੀਆਂ ਦੇ ਕਾਰਨ ਸਰਕਾਰ ਨੇ ਇਹ ਫੈਸਲਾ ਕੀਤਾ ਹੈ। ਸਰਕਾਰ ਨੇ ਪੰਜ ਗੈਰ ਸੁਰੱਖਿਅਤ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਸਕੂਲਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ ਅਤੇ ਤੇਰਾਂ ਟਰੱਕਿੰਗ ਕੰਪਨੀਆਂ ਤੇ ਵੀ ਬੈਨ ਲਗਾਇਆ ਹੈ, ਜਿਸ ਦੇ ਨਾਲ ਕਈ ਪੰਜਾਬੀ ਟਰੱਕ ਡਰਾਈਵਰ ਕੰਮ ਤੋਂ ਵਿਹਲੇ ਹੋ ਗਏ ਨੇ। ਇਹ ਕਾਰਵਾਈ ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ ਹੋਈ ਹੈ, ਜਿਸ ਦੇ ਨਾਲ ਹੁਣ ਡਰਾਈਵਰਾਂ ਦੀ ਰਿਕਾਰਡਿੰਗ ਸਿਸਟਮ ਵੀ ਬਦਲਣ ਵਾਲੀ ਹੈ। ਐਲਬਰਟਾ ਵਿੱਚ ਟਰੱਕਾਂ ਦੇ ਨਾਲ ਹਾਈਵੇ ਹਾਦਸਿਆਂ ਦੇ ਵਿੱਚ ਵਾਧਾ ਹੋਇਆ ਹੈ। ਖਾਸ ਕਰਕੇ ਜ਼ਿਆਦਾ ਲੋਡ ਵਾਲੇ ਟਰੱਕਾਂ ਦੇ ਕਾਰਨ ਵਾਪਰ ਰਹੇ ਹਾਦਸੇ ਵਧੇ ਨੇ। ਜੁਲਾਈ ਮਹੀਨੇ ਵਿੱਚ ਟਰਾਂਸਪੋਰਟ ਵਿਭਾਗ ਨੇ ਇੱਕ ਸੌ ਪਚਾਨਵੇਂ ਡਰਾਈਵਰਾਂ ਦੀ ਜਾਂਚ ਕੀਤੀ ਸੀ, ਜਿਸ ਦੇ ਵਿੱਚ ਵੀਹ ਫੀਸਦ ਡਰਾਈਵਰਾਂ ਨੂੰ ਗਲਤ ਢੰਗ ਦੇ ਨਾਲ ਕਲਾਸੀਫਾਈਡ ਕੀਤਾ ਗਿਆ ਸੀ। ਕਈ ਕੱਚੇ ਪ੍ਰਵਾਸੀ ਟਰੱਕ ਡਰਾਈਵਰਾਂ ਨੂੰ ਘੱਟ ਸਿਖਲਾਈ ਅਤੇ ਸੁਰੱਖਿਆ ਦੇ ਨਾਲ ਕੰਮ ਕਰਨਾ ਪੈਂਦਾ ਸੀ। ਸਰਕਾਰ ਨੇ Drivers Inc dot scheme ਨੂੰ ਵੀ ਨਿਸ਼ਾਨਾ ਬਣਾਇਆ ਹੈ, ਜਿੱਥੇ ਕੰਪਨੀਆਂ ਡਰਾਈਵਰ ਨੂੰ ਇੰਡੀਪੈਂਡੈਂਟ ਕੰਟਰੈਕਟਰ ਦੇ ਵਜੋਂ ਰੱਖਦੀਆਂ ਨੇ ਤਾਂ ਕਿ ਕੋਈ ਟੈਕਸ ਤੇ ਬੈਨੀਫਿਟ ਨਾ ਦੇਣੇ ਪੈਣ। ਜ਼ਿਆਦਾਤਰ ਡਰਾਈਵਰ ਡਰਾਈਵਿੰਗ ਦੇ ਵਿੱਚ ਹਾਲੇ ਵੀ ਕੱਚੇ ਸਨ, ਜਿਸ ਦੇ ਨਾਲ ਸੜਕ ਹਾਦਸੇ ਵਧਣ ਦਾ ਖਤਰਾ ਬਣਿਆ ਰਹਿੰਦਾ ਹੈ। ਸਰਕਾਰ ਨੇ ਪੰਜ ਡਰਾਈਵਿੰਗ ਸਕੂਲਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ, ਕਿਉਂਕਿ ਉਹਨਾਂ ਨੇ ਗੈਰ ਸੁਰੱਖਿਅਤ ਟ੍ਰੇਨਿੰਗ, ਗਲਤ ਡਾਕੂਮੈਂਟੇਸ਼ਨ ਤੇ ਸਟੈਂਡਰਡਸ ਦੀ ਉਲੰਘਣਾ ਕੀਤੀ ਸੀ। ਇਹ ਸਕੂਲ ਅਕਸਰ ਹੀ ਨਵੇਂ ਡਰਾਈਵਰਾਂ ਨੂੰ ਅਧੂਰੀ ਸਿਖਲਾਈ ਦੇ ਕੇ ਤੋਰ ਦਿੰਦੇ ਸੀ। ਕੰਪਨੀਆਂ ਨੂੰ ਖਰਾਬ ਔਨ-ਰੋਡ ਪਰਫਾਰਮੈਂਸ, ਅਨਸੇਫ ਇਕਵਿਪਮੈਂਟਸ ਅਤੇ ਜ਼ਰੂਰੀ ਸੁਰੱਖਿਆ ਮਾਪਦੰਡਾਂ ਦੀ ਉਲੰਘਣਾ ਕਰਨ ਦੇ ਚੱਲਦਿਆਂ ਇਸ ਕੰਪਨੀ ਕੰਪਨੀਆਂ ਦੇ ਟਰੱਕਾਂ ਨੂੰ ਸੜਕਾਂ ਤੋਂ ਹਟਾ ਦਿੱਤਾ ਗਿਆ ਹੈ। ਇਹਨਾਂ ਬੰਦ ਹੋਏ ਸਕੂਲਾਂ ਦੇ ਕਾਰਨ ਹਜ਼ਾਰਾਂ ਵਿਦਿਆਰਥੀ ਪ੍ਰਭਾਵਿਤ ਹੋਏ ਨੇ। ਇਹਨਾਂ ਦੇ ਵਿੱਚੋਂ ਕਈ ਪੰਜਾਬੀ ਤੇ ਹੋਰ ਭਾਰਤੀ ਵਿਦਿਆਰਥੀ ਸਨ, ਜੋ ਵੀਜ਼ੇ ਦੇ ਉੱਤੇ ਆ ਕੇ ਟਰੱਕਿੰਗ ਦੇ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਸੀ। ਹੁਣ ਉਹਨਾਂ ਨੂੰ ਨਵੇਂ ਸਕੂਲ ਲੱਭਣੇ ਪੈਣਗੇ। ਤੇਰਾਂ ਕੰਪਨੀਆਂ ਬੰਦ ਹੋਣ ਦੇ ਨਾਲ ਸੈਂਕੜੇ ਪੰਜਾਬੀ ਡਰਾਈਵਰ ਬੇਰੁਜ਼ਗਾਰ ਹੋ ਗਏ ਨੇ। ਪੰਜਾਬੀ ਭਾਈਚਾਰੇ ਵਾਲੇ ਡਰਾਈਵਰ ਅਤੇ ਵਿਦਿਆਰਥੀਆਂ ਨੂੰ ਸਲਾਹ ਹੈ ਕਿ ਉਹ ਆਪਣੇ ਸਕੂਲ ਤੇ ਕੰਪਨੀ ਦੇ ਲਾਇਸੈਂਸ ਠੀਕ ਤਰ੍ਹਾਂ ਜਾਂਚਣ ਤੇ ਨਵੇਂ ਨਿਯਮਾਂ ਦੇ ਬਾਰੇ ਅਪਡੇਟ ਰਹਿਣ। ਇਹ ਕ੍ਰੈਕਡਾਊਨ ਟਰੱਕਿੰਗ ਨੂੰ ਵਧੇਰੇ ਪ੍ਰੋਫੈਸ਼ਨਲ ਬਣਾਵੇਗਾ, ਪਰ ਛੋਟੇ ਆਪਰੇਟਰਸ ਦੇ ਲਈ ਇਹ ਚੁਣੌਤੀ ਵੀ ਹੈ। ਪਰ ਕਾਨੂੰਨ ਦੇ ਘੇਰੇ ਅੰਦਰ ਰਹਿ ਕੇ ਸਾਰੇ ਨਿਯਮਾਂ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ।